ਸੋ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਇੱਧਰ ਭਾਊ ਹੋਰੀ ਹਾਕੀ ਵਾਲੇ ਜਿਹੜੇ ਮੋਰੇ ਆ ਉਹ ਕੱਢਦੇ ਪਏ ਆ, ਤੇ ਉਸ ਦੇ ਨਾਲ ਨਾਲ ਜਿਹੜੀ ਜਾਲੀ ਤਾਂ ਕੰਮ ਪੂਰਾ ਜ਼ੋਰਾਂ ਤੇ ਚੱਲ ਰਿਹਾ। ਬਾਕੀ ਦੇਖਦੇ ਹਾਂ ਆਪਾਂ।
ਨਿਸ਼ਾਨੀ ਲੱਗੀ ਏ ਪੈਪ ਤੇ, ਇੰਨਾ ਡੂੰਘਾ ਜਾਣਾ।
ਬਾ ਬਹੁਤ ਆ ਯਾਰ।
ਟਰੱਕ ਦੀ ਨਿਸ਼ਾਨੀ ਲਾ ਰੱਖੀ, ਜਦੋਂ ਸਾਡੇ ਕੋਲ ਸੀਗਾ ਉਦੋਂ ਨਿਸ਼ਾਨੀ ਲਾ ਰੱਖੀ।
ਲੋ ਵੀਰੇ, ਇੱਧਰ ਦੀ ਜਾਲੀ ਉਹ ਲਾਉਣ ਲੱਗ ਪਏ ਆ, ਲਾਈ ਜਾਂਦੇ ਆ। ਤੇ ਆਪਾਂ ਬੈਠੇ ਨਿੰਮ ਦੇ ਛਾਵੇਂ। ਇਹ ਨੈਟ ਜਿਹੜਾ ਆਪਣੇ ਘਰ ਦੇ ਕੋਲ ਆਊ ਆ। ਉਹ ਆਪਣੇ ਬੰਦੇ ਬੈਠੇ ਚਾਹ ਪੀਂਦੇ ਪਏ ਆ, ਚਾਚੇ ਹੋਰੀ। ਇੱਧਰ ਆ ਫਿਰਦੇ ਆ ਵਿੱਚ ਜਿਵੇਂ ਦੀਂਹਦੇ ਵੀ ਨਹੀਂ, ਇੱਕ ਉਹ ਫਿਰਦਾ ਆਹ ਮੋਟੂ ਜਿਹਾ ਬਾਹਰ। ਸੋ ਹਾਂਜੀ ਵੀਰੇ, ਟਾਈਮ ਸੁਬਾਹ ਦੇ ਸਾਢੇ ਛੇ, ਪੌਣੇ ਸੱਤ, ਪੌਣੇ ਸੱਤ ਹੋਏ ਆ। ਤੇ ਆਪਾਂ ਚੌਲ ਫੜਾ ਕੇ ਆਉਣੇ ਲੇਬਰ ਨੂੰ, ਚੱਲਦੇ ਆ ਤੁਰ ਕੇ, ਫਿਰ ਫਿਰ ਨਾਲ ਸੈਰ ਹੋ ਜੂਗੀ। ਤੇ ਪਹੁੰਚਦੇ ਹਾਂ ਆਪਾਂ। ਇਹ ਤੁਹਾਨੂੰ ਉੱਥੋਂ ਨੈੱਟ ਸਾਰਾ ਕੰਪਲੀਟ ਵਿਖਾਉਣੇ ਜਿਹੜਾ ਬਣਿਆ ਹੋਇਆ। ਹਾਂਜੀ ਵੀਰੇ, ਆਪਾਂ ਆਏ ਅੰਦਰ ਨੈੱਟ ਦੇ ਤੇ ਡਰਿੱਪ ਦਾ ਕੰਮ ਚੱਲੀ ਜਾਂਦਾ। ਤੇ ਆਪਾਂ ਜਿਹੜੀਆਂ ਤਾਰਾਂ ਤੂਰਾਂ ਖਿਲਰੀਆਂ ਹੋਈਆਂ ਉਹ ਸਾਰੀਆਂ ਆ ਜਿਵੇਂ ਟੋਟੇ ਟੁੱਟੇ ਜਿਹੇ ਆਪੇ ਆ ਚੁਗਦਾ ਪਿਆ ਮੈਂ। ਇੱਧਰ ਆ ਡਰਿੱਪ ਦਾ ਜਿਹਾ ਆਈ ਆ ਲੇਬਰ, ਉਹ ਕੰਮ ਚੱਲੀ ਜਾਂਦਾ, ਉਹ ਵਾਹਣੀ ਪੜਦੇ ਪਏ। ਤੇ ਇਹ ਜਾਂਦੇ ਖਿੱਚ ਕੇ ਹਾਂ। ਤੇ ਇਹ ਤਾਰ ਆ ਥੋੜ੍ਹੀ ਜਿਹੀ, ਬਾਕੀ ਇਹ ਸਾਰੀਆਂ ਸਫਾਈ ਕਰਨੀ ਆ ਮੁਰਲੇ ਮਰਲੇ ਆ। ਤਾਰ ਦਾ ਥੋੜ੍ਹਾ ਜਿਹਾ ਇੱਕ ਉਹ ਟੋਟਾ ਜਿਹਾ, ਇਹ ਆ ਜਾਲੀਆਂ ਦੇ ਜਿਵੇਂ ਟੋਟੇ ਆ, ਲੈ ਕੇ ਜਾਣੇ ਸਾਰੇ। ਸਫਾਈ ਕਰਦਾ ਸਾਰੀ ਮੈਂ, ਫਿਰ ਵਾਹੁਣੇ ਇਹਨੂੰ ਅੱਜ। ਠੰਡਾ ਮੌਸਮ, ਬਾਹਰ ਧੁੱਪ, ਅੰਦਰ ਠੀਕ ਹੈ, ਠੰਡਾ ਠੰਡਾ ਆ ਕੰਮ। ਤਾਂ ਤੁਹਾਨੂੰ ਇਕੱਠਾ ਸਮਾਨ ਸਾਰਾ ਕਰਕੇ ਫਿਰ ਮੈਂ ਮੈਂ ਡਰਿੱਪ ਪੈਂਦੀ ਵਿਖਾਵਾਂ।
ਸੋ ਡਰਿੱਪ ਵਾਲੇ ਜਿਹੜੇ ਵੀਰ ਆਪਣੇ ਆ ਗਏ ਆ, ਤੇ ਹੁਣ ਇਹ ਜੇ ਡਰਿੱਪ ਦਾ ਸੈਟਿੰਗ ਕਰ ਰਹੇ ਆ। ਇਹਨਾਂ ਸਾਈਡਾਂ 'ਤੇ ਪੈਪਾਂ ਪਾ ਕੇ ਫਿਰ ਆਪਾਂ ਜਿਹੜੀ ਪੈਲੀ ਵਾਹਾਂਗੇ, ਜੋ ਸਮਾਨ ਸਮੂਨ ਸਾਰਾ ਚੱਕਿਆ ਜਾਊਗਾ। ਨੈੱਟ ਆਪਣਾ ਕੰਪਲੀਟ ਹੈ, ਜਮਾਂ ਓਕੇ ਕੰਪਲੀਟ ਹੋਇਆ ਪਿਆ ਫੁਹਾਰੇ ਇਹਨਾਂ ਟੰਗ ਤੇ। ਥੱਲੇ ਦੀ ਡਰਿੱਪ ਦਾ ਇਹਨਾਂ ਮਤਲਬ ਪਹਿਲਾਂ ਪੁਆਇੰਟ ਜੋੜ ਕਰਨਗੇ, ਉਸ ਤੋਂ ਬਾਅਦ ਆਪਾਂ ਪੈਲੀ ਵਾਹ ਕੇ ਬੈੱਡ ਪਵਾਵਾਂਗੇ। ਤੇ ਆ ਜੋੜ ਬਣਾਉਂਦੇ ਪਏ ਆ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਤੁਹਾਨੂੰ ਗਾਂਹ ਨਾਲ ਵਿਖਾਈ ਵੀ ਜਾਵਾਂਗੇ ਕੀ ਕੁਛ ਆਪਾਂ ਕਿਵੇਂ ਕਰਨਾ। ਵੀਡੀਓ ਨਾਲ ਬਣੇ ਰਹੋ ਜ਼ਰੂਰ, ਤੇ ਲਾਈਕ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਨਾਲ ਨਾਲ।
तेरे बिना बनने का नहीं।
ਨਹੀਂ ਨਹੀਂ, ਮਾਰੇ ਬਗੈਰ ਬਣ ਤੋਂ ਜਾਵਾਂਗਾ। ਸੋ ਹਾਂਜੀ ਵੀਰੇ, ਮਾਲ ਜਿਹੜਾ ਮਿਕਸਚਰ ਦਾ ਬਣ ਰਿਹਾ। ਜਿਹੜੀਆਂ ਸਾਈਡ 'ਤੇ ਹਾਕੀ ਵਾਲੇ ਆਪਾਂ ਮੋਰੇ ਕੱਢੇ ਸੀ, ਤੁਹਾਨੂੰ ਕਲਿੱਪ ਵਿਖਾਈ ਸੀ ਤੇ ਜਾਲੀ ਸਾਰੀ ਪੈ ਗਈ। ਉਹ ਹਾਕੀ ਵਾਲੇ ਮੋਰਿਆਂ 'ਚ ਆਪਾਂ ਜਿਹੜਾ ਮਾਲ ਹੈ ਪਾਉਣਾ ਤੇ ਬੱਜਰੀ ਪਾਉਣੀ ਆ ਤੇ ਬਣਾ ਕੇ ਹੁਣ ਪਊਗੀ, ਕਿਉਂਕਿ ਪਹਿਲਾਂ ਹਾਕੀ ਘਸੀਚੀ ਆ, ਫਿਰ ਹੁਣ ਪੈਣੀ ਆ। ਇਹ ਇਹ ਬੱਜਰੀ ਆਪਣੇ ਲੱਗੇ ਤੇ ਆਪਾਂ ਨਾਲ ਨਾਲ ਟਰੈਕਟਰ ਤੋਰ ਕੇ ਨਾ ਬੱਜਰੀ ਜਿਹੜੀ ਪਵਾ ਦੇਣੀ ਆ।
ਉਹ ਵੀਰੇ, ਡਿੱਗੀ ਆ ਜਿਹੜੀ ਆ, ਉਹ ਪੱਟ ਦੇ ਪਏ, ਉਹਦਾ ਕਮਰੇ 'ਚ ਮਿੱਟੀ ਪਾਤੀ। ਇਹ ਡਿੱਗੀ ਪਟੀਂਦੀ ਪਈ ਹੁਣ। ਕੋਲ ਜਾ ਕੇ ਵਿਖਾਉਣੇ। ਮੋਢ ਮੋਢ ਜਿਹਾ ਇੱਥੇ ਰੱਖਤੇ। ਚੱਲ ਰਹੀ ਆ ਰੂੜੀ। ਮੁਸ਼ਕ ਬਹੁਤ ਹੀ ਗੰਦਾ, ਖੜਾ ਨਹੀਂ ਜਾਂਦਾ।
ਉਹ ਹਾਂਜੀ ਵੀਰੇ, ਤੇ ਡਿੱਗੀ ਜਿਹੜੀ ਆਪਣੀ ਉਹ ਲਗਭਗ ਸੱਤਰ ਪਰਸੈਂਟ ਅੱਸੀ ਤਿਆਰ ਹੋ ਗਈ। ਪਾਈਪ ਲਾਈਨ ਆਪਾਂ ਪਾਤੀ ਇੱਧਰੋਂ, ਇੱਥੋਂ ਰਹਿ ਗਈ, ਬੰਦ ਕਰਤੀ ਆ। ਬਹੁਤ ਪਿੱਛੋਂ ਪਾ ਲਿਆ, ਪਲੀਟ ਪਾਉਣ ਵਾਲੀ ਰਹਿ ਗਈ ਇਕੱਲੀ। ਤੇ ਤੁਹਾਨੂੰ ਡਿੱਗੀ ਵਿਖਾਉਣੀ। ਟਾਈਮ ਸਵੇਰ ਦੇ ਪੌਣੇ ਕੁ ਸੱਤ ਹੋਏ ਆ। ਆ ਮਿੱਟੀ ਆ ਪੱਧਰ ਕੀਤੀ ਸਾਰੀ ਕਮਰੇ 'ਚ ਮਿੱਟੀ ਆ ਬੰਦਾ ਪਿਆ ਜਿੱਥੇ ਮੋਟਰਾਂ ਲੱਗਣੀਆਂ, ਪੰਪ ਲੱਗਣੇ। ਆਹ ਕਮਰਾ ਪਾਇਆ ਤੇ ਆਹ ਡਿੱਗੀ ਕਰੋ ਚੈੱਕ ਤੁਸੀਂ। ਆਪ ਹੀ ਦਰੇਸ਼ੀ ਕਰਾਈ ਸਾਰੀ ਆਪ। ਤੇ ਆਹ ਆਹ ਪਾਸਾ ਰਹਿ ਗਿਆ, ਇੱਕੋ ਪਰਲਾ ਰਹਿ ਗਿਆ, ਆਹ ਵੀ ਹੋਇਆ ਪਿਆ, ਉਹ ਜਮਾ ਹੋਇਆ ਪਿਆ ਪਰਲਾ। ਤੇ ਆਹ ਕਮਰਾ
ਬੱਸਾਂ ਜਾਂਦੀਆਂ ਆ ਸ਼ਟਰ ਵਾਸਤੇ, ਆਪਣੇ ਦੇ ਘਰੇ ਪਿਆ ਉਹ ਸ਼ਟਰ ਲਾਵਾਂਗੇ, ਇੱਥੇ ਬੂਹਾ ਰੱਖਿਆ। ਇਹ ਉੱਧਰ ਨੈੱਟ ਨੂੰ ਚੱਲਦੇ ਹਾਂ, ਉੱਥੇ ਥੋੜ੍ਹਾ ਜਿਹਾ ਕੰਮ ਰਹਿੰਦਾ, ਵੇਖ ਕੇ ਆਉਣੇ ਕੀ ਰਹਿੰਦਾ ਕਰਦੇ ਪਏ ਆ। ਤੁਹਾਨੂੰ ਕੋ ਉੱਥੇ ਜਾ ਕੇ ਮਿਲਦੇ। ਪੈਪ ਇੱਥੇ ਵੀ ਜਿਹੜੀ ਆਪਾਂ ਪਾਤੀ ਆ, ਇਹ ਝਰੀ ਆ ਟਰੈਕਟਰ ਨਾਲ ਕਢਾਈ ਸਾਰੀ ਆਪਾਂ ਤੋੜੀ ਉਹ ਡਿੱਗੀ ਤੱਕ। ਹਾਂ, ਆਪਣੇ ਆ ਗਿਆ ਦੂਜਾ, ਇੱਧਰੋਂ ਪੈਪ ਪਾ ਕੇ ਦੂਜਾ ਪਾਰਟ ਪਾਤੀ ਅੰਦਰਲੇ ਪਾਸੇ। ਗੇਟ ਵੇਖੋ ਪਹਿਲਾਂ ਕਿੱਡਾ ਵਧੀਆ ਬਣਾਇਆ ਕੰਮ। ਹਾਏ, ਅੰਦਰਲੇ ਪਾਸੇ ਜਾਲੀ ਆ, ਕੀ ਕਰਦੀ ਆ, ਚੱਲ ਮਰੀ ਵੀ ਆ ਜਾਲੀ ਆ। ਬਾਹਰਲੇ ਪਾਸੇ ਆ ਲਿਫਾਫਾ, ਅੰਦਰ ਆ ਜਾਲੀ ਆ, ਸਾਰੇ ਚੀਜ਼ਾਂ ਹੀ ਆ। ਬੂਹੇ ਲੱਗੇ, ਅੰਦਰ ਉਹ ਲੱਗੇ ਤਾਰ ਪਾਉਣ ਤੇ ਤਾਰ ਪਾਉਂਦੇ ਪਏ। ਅੱਜ ਫਾਈਨਲ ਹੋ ਜੂਗਾ, ਇਹਨੂੰ ਵਾਹੁਣੇ ਪਹਿਲੀ ਨੂੰ ਹੁਣੇ। ਚਲੋ ਫਾਈਨਲ ਹੋ ਗਿਆ। ਆਪਾਂ ਪਹਿਲਾਂ ਤਾਂ ਆਪਣੀ ਡਿਊਟੀ ਆ, ਪੱਤੀਆਂ ਪੁੱਤੀਆਂ ਸਾਰਾ ਸਮਾਨ ਇਕੱਠਾ ਕਰਦਾ ਮੈਂ, ਬਾਕੀ ਕੰਮ ਕਰਾਂ ਬਾਅਦ ਚ। ਸੋ ਹਾਂਜੀ ਵੀਰੇ, ਤੇ ਆਪਾਂ ਆਹ ਜਿਹੜੇ ਬੈੱਡ ਬਣਾਏ ਸੀ, ਇਹ ਕੁਛ ਇਸ ਤਰ੍ਹਾਂ ਦੇ ਬਣੇ ਸੀ, ਤੁਹਾਨੂੰ ਵਿਖਾਉਣੇ ਪਹਿਲਾਂ। ਇਹ ਇਹ ਮਿੱਟੀ, ਮਤਲਬ ਜੇ ਦੂਹਰਾ ਗੇੜਾ ਹੁੰਦਾ, ਮਿੱਟੀ ਆ ਜਿਹੜੀ ਇੰਨੀ ਉੱਪਰ ਚੱਕਦੇ ਆ, ਆ ਜਾਂਦੀ ਸੀ। ਦੂਹਰੇ ਗੇੜੇ 'ਚ ਆਉਣੀ ਸੀ। ਇੱਥੇ ਕਰਨੀ ਪੱਧਰ, ਇੰਨੀ ਇੰਨੀ ਮਿੱਟੀ ਲਾਉਣੀ, ਸੈੱਟ ਕਰਨੀ ਆ। ਸਾਰੇ ਸੈੱਟ ਕੀਤੇ ਆ ਤੇ ਦਿਖਾਉਣੇ ਜਿਵੇਂ ਆ ਹੁਣ ਪੈਪਾਂ ਦੇ ਵਿਚਾਲੇ ਆ ਗਿਆ, ਆਹ ਸੈੱਟ ਕੀਤਾ। ਇਹ ਮਿੱਟੀ ਦੋਵਾਂ ਸਾਈਡਾਂ ਤੋਂ ਰਹਿ ਜਾਂਦੀ ਆ। ਆਹ ਬੈੱਡ ਹੋ ਗਏ, ਆਹ ਸਾਰੇ ਹੀ ਹੋ ਗਏ ਪੰਜ ਛੇ, ਛੇਵਾਂ ਕਾਂ ਸ਼ੁਰੂ ਹੁੰਦਾ ਜਿਹੜਾ, ਤੇ ਸੱਤ ਰਹਿ ਗਏ ਇਹਦੇ ਸਣੇ ਆ ਇਸ ਤੇ। ਤੇ ਜਿਵੇਂ ਆਹ ਹੁਣ ਸਾਰੇ ਪਾ ਬੈੱਡ ਪੱਧਰ ਕੀਤਾ ਪਿਆ, ਆਹ ਪੱਧਰ ਹੀ ਆ, ਐਂ ਸੀ ਇਹ ਵਾਣੀ ਜੀ, ਇਹਦੇ ਨਾਲ ਪੱਧਰ ਕੀਤੇ ਪੱਤੀ ਨਾਲ ਮੈਂ, ਜਿਹੜੇ ਇਹਨਾਂ ਉੱਤੇ ਪ੍ਰੋਫਾਈਲ ਆਈ ਆ। ਤੇ ਸਾਰੇ ਬੈੱਡ ਇੱਧਰੋਂ ਇੱਧਰੋਂ ਹੋ ਗਏ ਸਾਰੇ।
ਤੇ ਜਿਹੜੇ ਵੀਹ ਵੀਹ ਬਾਈ ਬੈੱਡ ਪੱਚੀ, ਆਪਾਂ ਜਿਹੜੇ ਬਾਈ ਬੈੱਡ ਉਹ ਹੋ ਗਏ ਆ, ਇਹ ਪੱਚੀ ਸਤਾਈ ਕੁ ਰਹਿ ਗਏ, ਸਤਾਈ ਅਠਾਈ, ਬਵੰਜਾ ਤਰਵੰਜਾ ਬੈੱਡ ਹਰੇ ਆ। ਇਹ ਇੱਧਰ ਵੇਖੋ, ਹਰੇ ਬੈੱਡ ਬਣੇ ਪਏ ਆ। ਬੰਨੇ ਬਾਅਦ ਚ ਬੰਨਾਂਗੇ, ਪਹਿਲਾਂ ਵਿੱਚ ਸੈੱਟ ਹੋ ਜੂਗਾ ਨਾ ਇੱਧਰ। ਤੇ ਉਸ ਦੇ ਨਾਲ ਇਸ ਦੀ ਵੀਡੀਓ ਹੈ, ਇਸ ਵੀਡੀਓ ਦੀ ਐਂਡਿੰਗ ਆਪਾਂ ਇੱਥੇ ਹੀ ਕਰਦੇ ਹਾਂ। ਜਲਦ ਮਿਲਦੇ ਹਾਂ ਕਿਸੇ ਨਵੀਂ ਅਗਲੀ ਵੀਡੀਓ 'ਚ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਬੈਲ ਆਈਕਨ ਨੂੰ ਦਬਾ ਦਬਾ ਕੇ ਜ਼ਰੂਰ ਜਾਇਓ। ਧੰਨਵਾਦ ਸਾਰੇ ਵੀਰਾਂ।